ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਆਪਾਂ ਵਿੰਟਰ ਸਪੈਸ਼ਲ ਕੜੀ ਬਣਾ ਕੇ ਤਿਆਰ ਕਰਾਂਗੇ। ਹਰੇ ਪਿਆਜ਼ ਦੀ ਪਕੌੜੇ ਵਾਲੀ ਇਹ ਕੜੀ ਬਣਾਵਾਂਗੇ, ਜਿਹੜੀ ਖਾਣ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਹੈ। ਇੱਕ ਵਾਰ ਇਸ ਰੈਸਪੀ ਨੂੰ ਟਰਾਈ ਜ਼ਰੂਰ ਕਰਨਾ, ਕਿਉਂਕਿ ਜਿਹੜੇ ਹਰੇ ਪਿਆਜ਼ ਹੁੰਦੇ ਉਹ ਸਰਦੀਆਂ ਵਿੱਚ ਹੀ ਆਉਂਦੇ ਨੇ। ਤੇ ਇੱਥੇ ਮੈਂ ਇੱਕ ਬੋਲ ਵਿੱਚ ਪਾਵਾਂਗੀ ਇੱਕ ਕੱਪ ਹਰੇ ਪਿਆਜ਼ ਪੱਤਿਆਂ ਸਮੇਤ ਕੱਟ ਕੇ, ਨਾਲੇ ਦੋ ਤਿੰਨ ਹਰੀਆਂ ਮਿਰਚਾਂ ਤੇ ਕੜੀ ਪੱਤੇ ਵੀ ਐਡ ਕੀਤੇ। ਤੇ ਨਾਲੇ ਐਡ ਕਰਾਂਗੇ ਆਪਾਂ ਚਮਚ ਦਾ ਚੌਥਾ ਹਿੱਸਾ ਅਜਵਾਇਣ, ਇੱਕ ਚਮਚ ਕੁੱਟਿਆ ਹੋਇਆ ਧਨੀਆ, ਚਮਚ ਦਾ ਚੌਥਾ ਹਿੱਸਾ ਹੀ ਸੌਂਫ ਪਾਵਾਂਗੇ, ਅੱਧਾ ਚਮਚ ਲਾਲ ਮਿਰਚ ਪਾਊਡਰ ਤੇ ਚਮਚ ਦਾ ਚੌਥਾ ਹਿੱਸਾ ਹੀ ਆਪਾਂ ਪਾਵਾਂਗੇ ਹਲਦੀ ਪਾਊਡਰ, ਇੱਕ ਚਮਚ ਆਪਾਂ ਧਨੀਆ ਪਾਊਡਰ, ਅੱਧਾ ਚਮਚ ਅਦਰਕ ਲਸਣ ਦੀ ਪੇਸਟ, ਥੋੜ੍ਹੀ ਜਿਹੀ ਹਿੰਗ ਪਾਵਾਂਗੇ ਤੇ ਇਹਦੇ ਨਾਲ ਹੀ ਸਵਾਦ ਅਨੁਸਾਰ ਨਮਕ ਐਡ ਕਰਾਂਗੇ। ਤੇ ਤਿੰਨ ਟੇਬਲ ਸਪੂਨ ਆਪਾਂ ਬੇਸਣ ਪਾਵਾਂਗੇ, ਜੇ ਲੋੜ ਹੋਈ ਤਾਂ ਹੋਰ ਐਡ ਕਰਾਂਗੇ। ਤੇ ਥੋੜ੍ਹਾ ਜਿਹਾ ਪਾਣੀ ਪਾਵਾਂਗੇ ਤੇ ਇਹਦੇ ਨਾਲ ਹੀ ਇੱਕ ਚਮਚ ਆਪਾਂ ਸਰ੍ਹੋਂ ਦਾ ਤੇਲ ਜਿਹੜਾ ਗਰਮ ਕੀਤਾ ਹੋਇਆ ਪਕੌੜੀਆਂ ਵਾਸਤੇ ਉਹ ਮੈਂ ਐਡ ਕੀਤਾ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰਾਂਗੇ ਚੰਗੀ ਤਰ੍ਹਾਂ। ਬੇਸਣ ਥੋੜ੍ਹਾ ਜਿਹਾ ਘੱਟ ਲੱਗ ਰਿਹਾ ਤੇ ਦੋ ਟੇਬਲ ਸਪੂਨ ਆਪਾਂ ਹੋਰ ਐਡ ਕਰਾਂਗੇ। ਬੇਸਣ ਬਹੁਤ ਜ਼ਿਆਦਾ ਨਹੀਂ ਹੋਣਾ ਚਾਹੀਦਾ, ਨਹੀਂ ਤਾਂ ਜਿਹੜੇ ਆਪਾਂ ਪਕੌੜੇ ਬਣਾ ਕੇ ਤਿਆਰ ਕਰਾਂਗੇ ਉਹ ਵਧੀਆ ਨਹੀਂ ਬਣਨਗੇ। ਤੇ ਬੈਟਰ ਜਿਹੜਾ ਸਾਡਾ ਤਿਆਰ ਹੋ ਗਿਆ, ਬਹੁਤ ਜ਼ਿਆਦਾ ਪਾਣੀ ਵੀ ਐਡ ਨਹੀਂ ਕਰਨਾ। ਗਰਮ ਤੇਲ ਵਿੱਚ ਇਹਨੂੰ ਆਪਾਂ ਮੀਡੀਅਮ ਫਲੇਮ 'ਤੇ ਫਰਾਈ ਕਰਾਂਗੇ ਤੇ ਇਹਨਾਂ ਨੂੰ ਅਲਟ ਪਲਟ ਕਰਦੇ ਹੋਏ ਆਪਾਂ ਫਰਾਈ ਕਰ ਲਵਾਂਗੇ। ਜੇਕਰ ਪਕੌੜੀਆਂ ਜ਼ਿਆਦਾ ਬਣ ਜਾਣ ਤਾਂ ਤੁਸੀਂ ਚਾय ਦੇ ਨਾਲ ਇਸ ਤਰ੍ਹਾਂ ਵੀ ਖਾ ਸਕਦੇ ਹੋ, ਬਹੁਤ ਹੀ ਵਧੀਆ ਲੱਗਣਗੀਆਂ। ਤੇ ਸਾਰੇ ਪਕੌੜੇ ਆਪਾਂ ਇਸੇ ਤਰੀਕੇ ਨਾਲ ਬਣਾ ਕੇ ਤਿਆਰ ਕਰ ਲਾਂਗੇ। ਤੇ ਹੁਣ ਕੜੀ ਵਾਸਤੇ ਮੈਂ ਇੱਥੇ ਖੱਟੀ ਲੱਸੀ ਲਈ ਹੈ ਦੋ ਕੱਪ। ਲੱਸੀ ਥੋੜ੍ਹੀ ਖੱਟੀ ਹੋਣੀ ਚਾਹੀਦੀ ਹੈ। ਤੇ ਦੋ ਟੇਬਲ ਸਪੂਨ ਹੀ ਆਪਾਂ ਪਾਵਾਂਗੇ ਇਹਦੇ 'ਚ ਬੇਸਣ ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਘੋਲ ਲਵਾਂਗੇ। ਇਹਦੇ 'ਚ ਗੁਠਲੀਆਂ ਜ਼ਰਾ ਨਹੀਂ ਰਹਿਣੀ ਚਾਹੀਦੀ। ਤੇ ਜਿਹੜੀ ਲੱਸੀ ਹੈ ਉਹ ਘੁਲ ਚੁੱਕੀ ਹੈ ਪੂਰੇ ਬੇਸਣ ਨਾਲ। ਤੇ ਹੁਣ ਪਾਵਾਂਗੇ ਮਸਾਲੇ, ਅੱਧਾ ਚਮਚ ਲਾਲ ਮਿਰਚ ਪਾਊਡਰ ਤੇ ਚਮਚ ਦਾ ਚੌਥਾ ਹਿੱਸਾ ਆਪਾਂ ਹਲਦੀ ਪਾਊਡਰ ਤੇ ਅੱਧਾ ਚਮਚ ਆਪਾਂ ਧਨੀਆ ਪਾਊਡਰ ਪਾਵਾਂਗੇ। ਸਿੰਪਲ ਮਸਾਲੇ ਪਾਣੇ ਆ ਬਸ, ਹੋਰ ਕੁਛ ਐਡ ਨਹੀਂ ਕਰਨਾ। ਤੇ ਜਿਹੜਾ ਤੇਲ ਆਪਾਂ ਪਕੌੜੇ ਤਲੇ ਸੀ ਜਿਹੜੇ ਤੇਲ ਵਿੱਚ, ਉਹਦੇ ਵਿੱਚੋਂ ਆਪਾਂ ਅੱਧਾ ਬਾਹਰ ਕੱਢ ਦਿੱਤਾ ਤੇ ਥੋੜ੍ਹਾ ਜਿਹਾ ਇਹਦੇ 'ਚ ਰੱਖਿਆ ਡੇਢ ਟੇਬਲ ਸਪੂਨ। ਤੇ ਇਸ ਵਿੱਚ ਆਪਾਂ ਪਾਵਾਂਗੇ ਅੱਧਾ ਚਮਚਾ ਜੀਰਾ ਤੇ ਅੱਧਾ ਚਮਚਾ ਰਾਈ ਪਾਵਾਂਗੇ, ਯਾਨੀ ਕਿ ਸਰ੍ਹੋਂ ਦੇ ਦਾਣੇ। ਥੋੜ੍ਹੇ ਆਪਾਂ ਮੇਥੀ ਦੇ ਦਾਣੇ ਵੀ ਐਡ ਕਰਨੇ। ਇਹਦੇ ਨਾਲ ਹੀ ਅਦਰਕ ਲਸਣ ਦੀ ਪੇਸਟ ਪਾਵਾਂਗੇ ਇੱਕ ਚਮਚ, ਦੋ ਤਿੰਨ ਹਰੀਆਂ ਮਿਰਚਾਂ। ਤੇ ਇੱਥੇ ਤੁਸੀਂ ਪਿਆਜ਼ ਵਗੈਰਾ ਹੋਰ ਕੁਛ ਨਹੀਂ ਐਡ ਕਰਨਾ। ਥੋੜ੍ਹੀ ਜਿਹੀ ਹਿੰਗ ਪਾਵਾਂਗੇ ਤੇ ਇਹਨੂੰ ਹਲਕਾ ਜਿਹਾ ਬਰਾਊਨ ਕਰ ਲਵਾਂਗੇ। ਤੇ ਇਹਨੂੰ ਜ਼ਿਆਦਾ ਰੈੱਡ ਨਹੀਂ ਕਰਨਾ। ਤੇ ਹਲਕਾ ਜਿਹਾ ਬਰਾਊਨ ਹੋ ਗਿਆ ਤੇ ਹੁਣ ਆਪਾਂ ਜਿਹੜਾ ਲੱਸੀ ਦਾ ਬੈਟਰ ਬਣਾ ਕੇ ਰੱਖਿਆ ਸੀ ਉਹ ਐਡ ਕਰਾਂਗੇ। ਪਕੌੜੇ ਵਾਲੀ ਕੜੀ ਬਹੁਤ ਜ਼ਿਆਦਾ ਗਾੜ੍ਹੀ ਨਹੀਂ ਹੁੰਦੀ, ਇਸ ਗੱਲ ਦਾ ਤੁਸੀਂ ਧਿਆਨ ਰੱਖਣਾ। ਤੇ ਇਹਨੂੰ ਲਗਾਤਾਰ ਚਲਾਉਂਦੇ ਹੋਏ ਆਪਾਂ ਉਬਾਲਾ ਆਉਣ ਆਉਣ ਤੱਕ ਆਪਾਂ ਪਕਾਵਾਂਗੇ। ਤੇ ਉਬਾਲਾ ਆ ਚੁੱਕਿਆ ਤੇ ਹੁਣ ਆਪਾਂ ਐਡ ਕਰਾਂਗੇ ਨਮਕ। ਨਮਕ ਉਦੋਂ ਹੀ ਐਡ ਕਰਨਾ ਜਦੋਂ ਇਸ 'ਚ ਉਬਾਲਾ ਆ ਜਾਏ ਚੰਗੀ ਤਰ੍ਹਾਂ। ਤੇ ਹੁਣ ਆਪਾਂ ਇਹਦੇ 'ਚ ਨਮਕ ਮਿਕਸ ਕਰਨ ਤੋਂ ਬਾਅਦ ਦਸ ਬਾਰਾਂ ਮਿੰਟ ਤੱਕ ਲੋ ਟੂ ਮੀਡੀਅਮ ਫਲੇਮ 'ਤੇ ਪਕਾਵਾਂਗੇ।
ਤੇ ਇਹਨੂੰ ਮੈਂ ਬਾਰਾਂ ਮਿੰਟ ਤੱਕ ਪਕਾ ਲਿਆ ਤੇ ਥੋੜਾ ਜਿਹਾ ਮੈਂ ਪਾਣੀ ਵੀ ਐਡ ਕੀਤਾ ਸੀ ਕਿਉਂਕਿ ਇਹ ਥੋੜੀ ਜਿਹੀ ਗਾੜੀ ਹੋ ਗਈ ਸੀ। ਤੇ ਕੜੀ ਜਿਹੜੀ ਬਣ ਗਈ ਹੈ, ਹੁਣ ਆਪਾਂ ਇਹਦੇ 'ਚ ਪਾਵਾਂਗੇ ਪਕੌੜੀਆਂ। ਪਕੌੜੀਆਂ ਤੁਸੀਂ ਜਿੰਨੀ ਮਰਜ਼ੀ ਪਾ ਸਕਦੇ ਹੋ, ਪਰ ਬਹੁਤ ਜ਼ਿਆਦਾ ਵੀ ਨਹੀਂ ਐਡ ਕਰਨੀ। ਤੇ ਇਹਨੂੰ ਮਿਕਸ ਕਰਨ ਤੋਂ ਬਾਅਦ ਆਪਾਂ ਤਿੰਨ ਚਾਰ ਮਿੰਟ ਹੋਰ ਕੁੱਕ ਕਰਾਂਗੇ। ਤੇ ਹੁਣ ਪਾਵਾਂਗੇ ਆਪਾਂ ਕਸੂਰੀ ਮੇਥੀ। ਤੇ ਜਿਹੜਾ ਤੜਕਾ ਬਣਾ ਕੇ ਰੱਖਿਆ ਮੈਂ, ਯਾਨੀ ਕਿ ਤੇਲ ਵਿੱਚ ਮੈਂ ਇੱਥੇ ਦੋ ਸਾਬਤ ਲਾਲ ਮਿਰਚਾਂ ਕਸ਼ਮੀਰੀ, ਜਿਹੜੀ ਅੱਧਾ ਚਮਚ ਕਸ਼ਮੀਰੀ ਲਾਲ ਮਿਰਚ ਪਾਈ ਹੈ, ਥੋੜੀ ਜਿਹੀ ਹਿੰਗ, ਤੇ ਇਹ ਜਿਹੜਾ ਤੜਕਾ ਮੈਂ ਬਣਾ ਲਿਆ, ਨਾਲੇ ਥੋੜੇ ਜਿਹੇ ਕੜੀ ਪੱਤੇ ਵੀ ਐਡ ਕੀਤੇ ਸੀ। ਤੇ ਜਿਹੜੀ ਕੜੀ ਹੈ ਸਾਡੀ ਬਹੁਤ ਹੀ ਵਧੀਆ ਖੁਸ਼ਬੂਦਾਰ ਬਣ ਕੇ ਤਿਆਰ ਹੋ ਗਈ ਹੈ। ਜੇ ਰੈਸਪੀ ਜ਼ਰਾ ਵੀ ਪਸੰਦ ਆਵੇ ਤਾਂ ਇਹਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।